ਅੱਜ ਦੀ ਕਹਾਣੀ ਇਮਾਨਦਾਰੀ ਤੇ ਸਵਾਲ, ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਅਸਮਣੀ ਹੁਣ ਅਸਮਣੀ ਸਰ ਬਣ ਗਿਆ ਸੀ। ਨੌਕਰੀ ਲਈ ਬਥੇਰੇ ਧੱਕੇ ਖਾਧੇ ਸੀ। ਧਰਨੇ, ਪਾਣੀ ਦੀਆਂ ਬੁਛਾੜਾਂ, ਪੱਗਾਂ ਢਹਿਣੀਆਂ, ਚੁੰਨੀਆਂ ਲੱਥਣੀਆਂ, ਫਿਰ ਮੀਟਿੰਗਾਂ ਤੇ ਫਿਰ ਲਾਰੇ ਤੇ ਲਾਰੇ। ਇੰਨੀ ਜੱਦੋ-ਜਹਿਦ ਦੇ ਬਾਅਦ ਜਾ ਕੇ ਟੀਚਰ ਦੀ ਪੋਸਟ ਤੇ ਜਾ ਕੇ ਬੈਠੇ ਸੀ। ਕਿਤੇ ਐਵੇਂ ਨਹੀਂ ਸੀ ਨੌਕਰੀ ਮਿਲ ਜਾਂਦੀ। ਅਸਮਣੀ ਜਦੋਂ ਬੇਰੁਜ਼ਗਾਰ ਸੀ ਤਾਂ ਧਰਨਿਆਂ ਵਿੱਚ ਜਾਂਦੇ ਵਾਹਵਾ ਸਾਰੇ ਯਾਰ ਬੇਲੀ ਬਣ ਗਏ ਸਨ। ਮਨਮੀਤ ਉਸਦਾ ਚੰਗਾ ਦੋਸਤ ਬਣ ਗਿਆ ਸੀ। ਜਦ ਮਨਮੀਤ ਨੇ ਅਸਮਣੀ ਨੂੰ ਪੁੱਛਣਾ, ਦੱਸ ਯਾਰ, ਜੇ ਤੂੰ ਟੀਚਰ ਬਣ ਗਿਆ ਤਾਂ ਕਿੱਦਾਂ ਦਾ ਟੀਚਰ ਬਣੇਗਾ? ਤਾਂ ਅਸਮਣੀ ਝੱਟ ਬੋਲ ਪੈਂਦਾ, ਮੈਂ ਤਾਂ ਯਾਰ ਬਾਹਲਾ ਘੈਂਟ ਟੀਚਰ ਬਣਨਾ, ਪੂਰਾ ਇਮਾਨਦਾਰ। ਮੈਂ ਤਾਂ ਸੱਚੀ ਵਿੱਚ ਪੜ੍ਹਾਉਣਾ ਬੱਚਿਆਂ ਨੂੰ, ਕੋਈ ਟਾਈਮ ਪਾਸ ਨਹੀਂ ਕਰਨਾ। ਤੇ ਹਾਂ, ਮੈਂ ਦੇਖਿਆ ਬਹੁਤ ਸਾਰੇ ਟੀਚਰ ਬੱਚਿਆਂ ਵਿੱਚ ਭੇਦਭਾਵ ਬਹੁਤ ਕਰਦੇ ਨੇ। ਸੋਹਣੇ ਬੱਚੇ ਤੇ ਨਾ ਸੋਹਣੇ ਬੱਚਿਆਂ ਨਾਲ ਵਧੀਆ ਤਰੀਕੇ ਨਾਲ ਪੇਸ਼ ਨਹੀਂ ਆਉਂਦੇ। ਬੱਚਿਆਂ ਦਾ ਬਣਦਾ ਹੱਕ ਹੋਰ ਬੱਚੇ ਨੂੰ ਦੇ ਦਿੰਦੇ ਨੇ ਤੇ ਮੈਂ ਇਹ ਸਭ ਗੱਲਾਂ ਬਹੁਤ ਵਾਰ ਨੋਟ ਕੀਤੀਆਂ। ਹੋਰ ਵੀ ਕਈ ਗੱਲਾਂ ਜੋ ਮੈਂ ਬਿਲਕੁਲ ਵੀ ਨਹੀਂ ਕਰਾਂਗਾ, ਸਭ ਨੂੰ ਇੱਕੋ ਜਿਹਾ ਸਮਝਾਂਗਾ। ਉਹ ਅੱਛਾ ਯਾਰ ਅਸਮਣੀ, ਤੇਰੀ ਸੋਚ ਬਹੁਤ ਚੰਗੀ ਹੈ। ਜਦੋਂ ਅਸਮਣੀ ਟੀਚਰ ਬਣਿਆ ਤਾਂ ਉਸਨੇ ਆਪਣੇ ਕਹੇ ਅਨੁਸਾਰ ਹੀ ਕੰਮ ਕਰਨਾ ਸ਼ੁਰੂ ਕੀਤਾ ਸੀ। ਅਸਮਣੀ ਦੀ ਕਲਾਸ ਦੇ ਬੱਚੇ ਬਹੁਤ ਨਲਾਇਕ ਸਨ। ਪਹਿਲੀ ਵਾਰ ਜਦੋਂ ਪੇਪਰ ਹੋਏ ਤਾਂ ਉਸਨੇ ਆਪਣੀ ਇਮਾਨਦਾਰੀ ਸਾਬਤ ਕਰਦੇ ਹੋਏ ਜਿਹੜੇ ਬੱਚੇ ਦੇ ਜਿੰਨੇ ਨੰਬਰ ਆਏ ਸਨ, ਉਨੇ ਹੀ ਨੰਬਰ ਪੇਪਰ ਚੈੱਕ ਕਰਾ ਕਰਕੇ ਲਗਾ ਦਿੱਤੇ। ਨੰਬਰਾਂ ਦੀ ਲਿਸਟ ਰੂਲ ਦੇ ਅਨੁਸਾਰ ਪਹਿਲਾਂ ਪ੍ਰਿੰਸੀਪਲ, ਫਿਰ ਬੀਐਮ ਦੇ ਬਾਅਦ ਵਿੱਚ ਡੀਐਮ ਨੂੰ ਭੇਜਣੀਆਂ ਹੁੰਦੀਆਂ। ਅਸਵਣੀ ਡਿਪਾਰਟਮੈਂਟ ਵਿੱਚ ਨਵਾਂ-ਨਵਾਂ ਸੀ, ਉਸ ਨੂੰ ਅਜੇ ਕੁਝ ਪਤਾ ਨਹੀਂ ਸੀ। ਉਸ ਦੇ ਨਾਲ ਦੇ ਸਾਥੀ ਟੀਚਰ ਨੇ ਉਸ ਨੂੰ ਸਮਝਾਇਆ ਕਿ ਅਸਵਣੀ, ਇੰਨੇ ਘੱਟ ਨੰਬਰ ਕਿਉਂ ਦਿੱਤੇ ਨੇ ਬੱਚਿਆਂ ਨੂੰ? ਜਿੰਨਾ ਕੁ ਲਿਖਿਆ ਬੱਚਿਆਂ ਨੇ, ਮੈਂ ਓਨੇ ਨੰਬਰ ਦੇ ਦਿੱਤੇ ਨੇ। ਬੱਚੇ ਪੜ੍ਹਦੇ ਹੀ ਨਹੀਂ ਐ। ਹੁਣ ਮੈਂ ਆਪਣੇ ਕੋਲੋਂ ਥੋੜ੍ਹੀ ਲਗਾ ਦੇਣੇ ਨੰਬਰ। ਮੈਂ ਤਾਂ ਹਰ ਕੰਮ ਇਮਾਨਦਾਰੀ ਨਾਲ ਕਰਦਾ। ਇੱਥੇ ਕੋਈ ਇਮਾਨਦਾਰੀ ਨਹੀਂ ਚੱਲਦੀ। ਚੱਲ ਜਿਵੇਂ ਤੇਰੀ ਮਰਜ਼ੀ ਯਾਰ। ਪ੍ਰਿੰਸੀਪਲ ਨੇ ਉਹ ਲਿਸਟਾਂ ਅੱਗੇ ਭੇਜ ਦਿੱਤੀਆਂ। ਬੀਐਮ ਨੇ ਡੀਐਮ ਨੂੰ ਭੇਜ ਦਿੱਤੀਆਂ। ਅੱਗੇ ਜਦੋਂ ਡੀਐਮ ਤੱਕ ਲਿਸਟਾਂ ਗਈਆਂ ਤਾਂ ਉਸਨੇ ਹੈਰਾਨ ਹੁੰਦੇ ਟੀਚਰ ਦਾ ਬਾਇਓਡਾਟਾ ਚੈੱਕ ਕੀਤਾ ਤੇ ਬੀਐਮ ਨੂੰ ਝਿੜਕਿਆ।
ਅਖੀਰ ਗੱਲ ਸਕੂਲ ਦੇ ਪ੍ਰਿੰਸੀਪਲ ਤੱਕ ਆ ਗਈ। ਉਸ ਨੇ ਅਸ਼ਵਨੀ ਨੂੰ ਬੁਲਾ ਕੇ ਉਸ ਦੀ ਵਾਹਵਾ ਲਾਹ-ਪਾ ਕੀਤੀ ਤੇ ਪੁੱਛਿਆ, ਬੱਚੇ ਫੇਲ ਕਿਉਂ ਕੀਤੇ ਨੇ? ਅਸ਼ਵਨੀ ਨੇ ਆਪਣਾ ਪੱਖ ਰੱਖਿਆ, ਪਰ ਉਸ ਦੀ ਕੋਈ ਸੁਣੀ ਨਾ ਗਈ। ਬੀ ਐਮ ਦਾ ਫੋਨ ਆਇਆ, ਡੀ ਐਮ ਦਾ ਫੋਨ ਆਇਆ ਤੇ ਅਸ਼ਵਨੀ ਨੂੰ ਸਮਝਾਇਆ ਗਿਆ, ਸਾਰੇ ਬੱਚੇ ਪਾਸ ਕਰਨੇ ਐ, ਚਾਹੇ ਕੁਝ ਲਿਖਿਆ ਹੋਵੇ ਜਾਂ ਨਾ, ਚਾਹੇ ਫੇਲ ਹੋਣ, ਪਰ ਤੂੰ ਕੋਈ ਬੱਚਾ ਫੇਲ ਨਹੀਂ ਕਰਨਾ। ਇਹੀ ਰੂਲ ਹੈ। ਦੁਬਾਰਾ ਇਹ ਗਲਤੀ ਨਹੀਂ ਹੋਣੀ ਚਾਹੀਦੀ। ਨਵਾਂ ਏ, ਇਸ ਲਈ ਪਹਿਲੀ ਵਾਰ ਮਾਫ਼ ਕੀਤਾ। ਅਸ਼ਵਨੀ ਹੈਰਾਨ ਹੋ ਗਿਆ ਤੇ ਸੋਚਣ ਲੱਗਾ, ਦਾਲ ਵਿੱਚ ਕੁਝ ਕਾਲਾ ਨਹੀਂ, ਬਲਕਿ ਪੂਰੀ ਦਾਲ ਹੀ ਕਾਲੀ ਹੈ। ਮਤਲਬ ਟੀਚਰ ਗਲਤ ਹੁੰਦੇ ਕਿ ਟੀਚਰ ਗਲਤ ਨਹੀਂ ਹੁੰਦੇ, ਇਹ ਸਭ ਗਲਤੀਆਂ ਕਰਵਾਈਆਂ ਜਾਂਦੀਆਂ ਨੇ। ਸਾਡਾ ਸਿੱਖਿਆ ਤੰਤਰ ਕਿੰਨਾ ਘਟੀਆ ਹੈ, ਜੋ ਬੱਚਿਆਂ ਨੂੰ ਫੇਲ ਨਾ ਕਰਕੇ ਉਹਨਾਂ ਦਾ ਬੇਸ ਖਰਾਬ ਕਰ ਰਿਹਾ ਹੈ, ਉਹਨਾਂ ਅੰਦਰ ਪੜ੍ਹਾਈ ਦੀ ਤਾਂਘ ਘਟਾ ਰਿਹਾ ਹੈ। ਗਲਤੀ ਤੋਂ ਅਸੀਂ ਸਿੱਖਦੇ ਹਾਂ, ਇਸ ਤਰ੍ਹਾਂ ਬੱਚੇ ਕਿਵੇਂ ਸਿੱਖਣਗੇ? ਇਸ ਤਰ੍ਹਾਂ ਤਾਂ ਬੱਚਿਆਂ ਦੇ ਪੱਲੇ ਹੀ ਕੱਖ ਨਹੀਂ ਰਹੇਗਾ। ਇਹ ਪੜ੍ਹੇ ਲਿਖੇ ਅਨਪੜ੍ਹ ਪੜ੍ਹ ਅਨਪੜ੍ਹ ਬਣ ਕੇ ਰਹਿ ਜਾਣਗੇ। ਨਾਮ ਦੀ ਡਿਗਰੀ ਕੀ ਕਰਨੀ ਹੈ? ਉਹ ਖੁਦ ਨਾਲ ਗੱਲਾਂ ਕਰਦਾ ਜਾ ਰਿਹਾ ਸੀ। ਅਸ਼ਵਨੀ ਨੇ ਖੁਦ ਨਾਲ ਫੈਸਲਾ ਕੀਤਾ ਤੇ ਉਸਨੇ ਹਰ ਬੱਚੇ ਤੇ ਪੂਰੀ ਤਰ੍ਹਾਂ ਧਿਆਨ ਦੇਣਾ ਸ਼ੁਰੂ ਕੀਤਾ। ਬਹੁਤ ਮਿਹਨਤ ਕੀਤੀ ਤਾਂ ਜੋ ਬੱਚੇ ਆਪਣੇ ਬਲ ਤੇ ਪਾਸ ਹੋ ਸਕਣ, ਉਹਨਾਂ ਨੂੰ ਫ੍ਰੀ ਦੇ ਨੰਬਰ ਨਾ ਦੇਣੇ ਪੈਣ ਤੇ ਉਹਨਾਂ ਦਾ ਬੌਧਿਕ ਵਿਕਾਸ ਵਿੱਚ ਵਾਧਾ ਹੋਵੇ। ਤੁਹਾਨੂੰ ਵੀ ਇਹ ਕਹਾਣੀ ਬਿਲਕੁਲ ਸੱਚੀ ਕਹਾਣੀ ਹੈ, ਇਹ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।